ਬਈ ਅੱਜ ਕੱਲ ਲੋਕ ਐਡੇ ਕਸਾਈ, ਮੈਂ ਕਹਿੰਦੀ ਜੱਲਾਦ, ਕੀ ਨਾਮ ਦਵਾਂ ਇਹੋ ਜਿਹੇ ਲੋਕਾਂ ਨੂੰ, ਬਸ ਮੈਨੂੰ ਮੇਰੇ ਦਿਮਾਗ 'ਚ ਆ ਨਹੀਂ ਰਿਹਾ ਵੀ ਜਿਹੜੇ ਸਟਰੀਟ ਡੌਗ ਦਾ ਬਲੱਡ ਕੱਢ ਕੇ ਹਨਾ ਇਕੱਠਾ ਕਰਕੇ ਪੈਟ ਨੂੰ ਦੇ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਫਰਮੀ ਹਿੰਮਤਪੁਰਾ ਜੀ।
ਤੇ ਅੱਜ ਤੁਹਾਨੂੰ ਬਿੰਦੀਆ ਸਿੰਗਲਾ ਜੀ ਨਾਲ ਮਿਲਾ ਰਹੇ ਹਾਂ, ਬਰਨਾਲੇ ਤੋਂ ਨੇ, ਤੇ ਇੱਕ ਜਿਹੜਾ ਸਟਰੀਟ ਡੌਗ ਹੁੰਦੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਮਗਨ ਰਹਿੰਦੇ ਨੇ। ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਜਿਹੜੀ ਇਹ ਸੇਵਾ ਆਪਾਂ ਤੁਸੀਂ ਕਰਦੇ ਹੋ ਸਟਰੀਟ ਸਟਰੀਟ ਡੌਗ ਦੀ?
ਭਈਆ ਮੈਨੂੰ ਸੱਤ ਅੱਠ ਸਾਲ ਤੋਂ ਵੱਧ ਹੋ ਗਏ।
ਜੀ, ਤੇ ਕਿੰਨੇ ਕ ਤੁਸੀਂ ਹੁਣ ਤੱਕ ਜਿਹੜੇ ਡੌਗ ਦੀ ਜਿਹੜੀ ਕੇਅਰ ਕਰ ਚੁੱਕੇ ਹੋ ਹੁਣ ਤੱਕ?
ਅ ਪਤਾ ਸੀ, ਅ, ਪਹਿਲਾਂ ਮੈਂ ਆਪਣੇ ਬੱਚੇ ਨਾ ਕੋਈ ਵੀ ਮੈਨੂੰ ਦਿਖਦੀ ਸੀ, ਕੋਈ ਵੀ ਜ- ਅ, ਜ਼ਖਮੀ ਜਾਨਵਰ ਜਾਂ ਕੋਈ ਵੀ ਆਪਣਾ ਪੱਪੀ ਦਿਖਦਾ ਸੀ ਛੋਟਾ ਬੱਚਾ, ਤਾਂ ਮੈਂ ਘਰ ਲਿਆਂਦੀ ਹੁੰਦੀ ਸੀ।
ਹਾਂਜੀ। ਜੀ।
ਮੇਰੇ ਕੋਲ ਜਗ੍ਹਾ ਨਹੀਂ ਸੀ।
ਜੀ।
ਘਰ ਸਾਡੇ ਕੋਲ ਪੈਟ ਪਾਲਿਆ ਸੀ, ਮੈਨੂੰ ਉਹਦਾ ਫਿਕਰ ਹੁੰਦਾ ਸੀ ਵੀ ਕਿਤੇ ਇਹਨੂੰ ਨਾ ਕੋਈ ਪ੍ਰੋਬਲਮ ਹੋ ਜੇ, ਕਿਉਂਕਿ ਉਹਦਾ ਕੋਈ ਕਸੂਰ ਨਹੀਂ, ਅਸੀਂ ਉਹਨੂੰ ਨਾ ਘਰੋਂ ਬਾਹਰ ਨਹੀਂ ਕੱਢਦੇ ਹੁੰਦੇ ਸੀ।
ਜੀ।
ਤੇ ਮੈਂ ਸੇਵਾ ਕਰਨੀ ਉੱਥੇ ਵਿਚਾਰੇ ਨੂੰ, ਬੱਚੇ ਨੂੰ ਹਫਤਾ ਰੱਖਣਾ, ਦਸ ਦਿਨ ਰੱਖਣਾ, ਜਿੰਨੇ ਦਿਨ ਵੀ ਆ, ਕੋਈ ਜ਼ਖਮੀ ਆ ਜਾਂ ਕੋਈ ਕਿਸੇ ਦੇ ਕੀੜੇ ਪੈ ਗਏ ਜਾਂ ਕੋਈ ਲੱਤ ਬਾਂਹ ਟੁੱਟੀ ਹੋਣੀ, ਟ੍ਰੀਟਮੈਂਟ ਕਰਾਉਣਾ ਹਨਾ, ਉੱਥੇ ਰੱਖੀ ਰੱਖਣਾ ਬਾਹਰ ਹੀ ਆਪਣੀ ਲੌਬੀ 'ਚ ਜਿੱਥੇ ਆਪਾਂ ਕਾਰ ਖੜੀ ਕਰਦੇ ਆ।
ਹਾਂਜੀ। ਜੀ। ਹਾਂਜੀ।
ਤੇ ਫਿਰ ਕਰਦੇ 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 ਮੈਨੂੰ ਬਹੁਤ ਟੈਨਸ਼ਨ ਹੋਣ ਲੱਗੀ, ਕਿਉਂਕਿ ਮੈਨੂੰ ਇੱਕ ਤੋਂ ਦੋ ਹੋਣ ਲੱਗ ਗਏ, ਦੋ ਤੋਂ ਤਿੰਨ ਹੋਣ ਲੱਗ ਗਏ। ਫਿਰ ਮੈਨੂੰ ਦਿੱਕਤ ਹੋਣ ਲੱਗ ਗਈ ਵੀ ਮੈਂ ਹੁਣ ਇਕੱਠੇ ਕਿਵੇਂ ਕਰਾਂ ਇੰਨੇ, ਕਿਉਂਕਿ ਸਾਡਾ ਮੇਨ ਗੇਟ ਬਾਹਰ ਹੀ ਸੀਗਾ ਤੇ ਜਦੋਂ ਅਸੀਂ ਮੇਨ ਗੇਟ ਖੋਲਦੇ ਸੀ ਸਾਡੇ ਬੱਚੇ ਬਾਹਰ ਜਾਂਦੇ ਸੀ।
ਹਾਂਜੀ। ਜੀ। ਜੀ।
ਫਿਰ ਮੈंने ਨਾ ਦੋ ਤਿੰਨ ਥਾਂ ਤੇ ਮੈਂ ਸਟੇਟਸ ਤੇ ਬਹੁਤ ਪਾਉਂਦੀ ਹੁੰਦੀ ਸੀ ਵੀ ਕਿਸੇ ਕੋਲ ਜਗ੍ਹਾ ਹੈਗੀ ਹੈ, ਮੈਨੂੰ ਥੋੜੀ ਸੇਵਾ ਵਾਸਤੇ ਦੇ ਦਿਓ, ਆਪਾਂ ਕਿਹੜਾ ਕੋਈ ਰਜਿਸਟਰੀ ਕਰਾਉਣੀ ਹੈ ਆਪਣੇ ਨਾਮ।
ਹਾਂਜੀ ਹਾਂਜੀ।
ਮੈਂ ਬਹੁਤਿਆਂ ਨੂੰ ਕਹਿੰਦੀ, ਆਪਣੇ ਫਰੈਂਡ ਸਰਕਲ 'ਚ ਵੀ ਕਹਿੰਦੀ ਹੁੰਦੀ ਸੀ ਬਈ ਕਿਤੋਂ ਕੋਈ ਜਗ੍ਹਾ ਮਿਲ ਜੇ।
ਜੀ।
ਫਿਰ ਮੇਰੇ ਨਾਲ ਦੇ ਪੜੋਸੀ ਆ, ਫਿਰ ਉਹਨਾਂ ਦੀ ਬਹੂ ਨੇ, ਮੇਰੀ ਫਰੈਂਡ ਹੈ ਮਤਲਬ, ਉਹਨੇ ਦੇਖਿਆ ਵੀ ਹਾਂ ਭਾਬੀ ਬਾਹਲਾ ਹੀ ਕਰੀ ਜਾਂਦੀ ਆ।
ਜੀ।
ਫਿਰ ਉਹਨਾਂ ਨੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ, ਐਂ ਕਰਕੇ ਸਾਨੂੰ ਪੜੋਸੀਆਂ ਨੇ ਆਹ ਪਲਾਟ ਦੇਤਾ ਸਾਨੂੰ ਸੇਵਾ ਵਾਸਤੇ।
ਜੀ।
ਇਹ ਵੀ ਸਾਨੂੰ ਮੇਰਾ ਖਿਆਲ ਕਾਊਂਟ ਨਹੀਂ ਕੀਤਾ ਕਿੰਨਾ ਟਾਈਮ ਹੋ ਗਿਆ, ਦੋ ਢਾਈ ਸਾਲ ਤਾਂ ਹੋ ਗਏ ਹੋਣਗੇ।
ਜੀ।
ਫਿਰ ਅਸੀਂ ਇੱਥੇ ਬਸ ਸੇਵਾ ਕਰਨ ਲੱਗੇ।
ਤੇ ਇਹ ਜਿਹੜੇ ਤੁ- ਤੁਹਾਡੇ ਕੋਲ ਡੌਗੀ ਹੈ, ਤੇ ਇਹ ਇਹਨੂੰ ਕੀ ਪ੍ਰੋਬਲਮ ਹੋ ਗਈ ਸੀ?
ਇਹ ਭਈਆ ਪੈਰਾਲਾਈਜ਼ ਸੀ। ਇਹ ਮੈਨੂੰ ਸੁਣਨ ਚ ਆਇਆ ਸੀ ਮੇਰੇ ਨਾ, ਜਦੋਂ ਮੈਂ ਮੰਦਰ ਜਾਂਦੀ ਇੱਧਰ ਤਾਂ ਨਾ ਮੰਡੀ ਦੇ ਉਹ ਬੱਚੇ ਹੁੰਦੇ ਨਾ ਛੋਟੇ ਛੋਟੇ, ਉਹਨਾਂ ਨੇ ਦੱਸਿਆ ਸੀਗਾ ਮੈਨੂੰ ਬਾਅਦ ਚ ਵੀ ਦੀਦੀ ਇੱਥੇ ਨਾ ਇਹਨੂੰ ਨਾ ਕਿਸੇ ਨੇ ਉਹ ਮਾਰੀ ਸੋਟੀ ਇੱਥੇ ਬੈਕ ਤੇ, ਤੇ ਇਹ ਸਾਡੇ ਨਾ ਸ਼ੈਲਟਰ ਦੇ ਬਾਹਰ ਹੀ ਆ ਗਿਆ ਸੀ।
ਹਾਂਜੀ। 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 ਜੀ। ਜੀ। ਜੀ।
ਤੇ ਰਾਤ ਦਾ ਟਾਈਮ ਸੀ, ਜਦੋਂ ਮੈਂ ਦੇਖਿਆ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ, ਮੈਂ ਕਿਹਾ ਪ੍ਰਮਾਤਮਾ ਨੇ ਦੇਖ ਸ਼ੈਲਟਰ ਦੇ ਸਾਹਮਣੇ ਲਿਆ ਕੇ ਖੜਾ ਕਰਤਾ ਉਹਨੇ।
ਠੀਕ ਹੈ। ਜੀ।
ਫਿਰ ਮੈਂ ਆਪਣੇ ਜਿਹੜੇ ਮੇਰੇ ਸਾਥੀ ਸੀਗੇ ਟੀਮ ਦੇ, ਗੁਰਮੀਤ ਵੀਰਾ ਤੇ ਪੁਸ਼ਕਰ ਵੀਰਾ, ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਰਾਤ ਨੂੰ, ਮੈਂ ਕਿਹਾ ਵੀਰੇ ਐਂ ਕਰਕੇ ਆਈਓ, ਆਪਾਂ ਨਾ ਇੱਕ ਡੋਗੀ ਅੰਦਰ ਕਰਨਾ ਇਹਨੂੰ।
ਹਾਂਜੀ।
ਬਹੁਤ ਮੁਸ਼ਕਿਲ ਨਾਲ ਅਸੀਂ ਨਾ ਇੱਥੋਂ ਪਿੰਜਰੇ ਵਿੱਚ ਬੰਦ ਕਰਕੇ ਮਤਲਬ ਅੱਧਾ ਘੰਟਾ ਘੰਟਾ ਇਹਦੇ ਪਿੱਛੇ ਅਸੀਂ ਗੇੜੇ ਕੱਢਦੇ ਰਹੇ, ਕਿਉਂਕਿ ਜਦੋਂ ਇਹਨਾਂ ਚੋਟ ਲੱਗਦੀ ਹੈ ਨਾ ਇਹ ਅਗਰੈਸਿਵ ਹੋ ਜਾਂਦੇ ਆ।
ਜੀ। ਹਾਂਜੀ। ਹਾਂਜੀ।
ਇਹ ਵਿਚਾਰੇ ਬੋਲ ਤਾਂ ਪਾਉਂਦੇ ਨਹੀਂ, ਆਪਣੇ ਦੁੱਖ ਆਪਣਾ ਮਤਲਬ ਦੱਸ ਤਾਂ ਸਕਦੇ ਨਹੀਂ ਨਾ, ਫਿਰ ਇਹਨਾਂ ਨੂੰ ਗੁੱਸਾ ਚੜਦਾ।
ਜੀ।
ਫਿਰ ਅਸੀਂ ਬੜੀ ਮੁਸ਼ਕਲਾਂ ਨੂੰ ਪਿੰਜਰੇ 'ਚ ਬੰਦ ਕਰਕੇ ਨਾ ਮਸਾਂ ਹੀ ਇਹਨੂੰ ਅੰਦਰ ਕੀਤਾ ਸੀ।
ਹਾਂਜੀ। ਠੀਕ ਹੈ। ਤੇ ਕਿੰਨੇ ਟਾਈਮ ਤੋਂ ਇਹਦਾ ਜਿਹੜਾ ਟ੍ਰੀਟਮੈਂਟ ਆ ਚੱਲ ਰਿਹਾ ਤੇ ਹੁਣ ਕਿੰਨਾ ਕੁ ਠੀਕ ਹੋ ਗਿਆ ਇਹ?
ਇਹ ਭਈਆ ਹੁਣ ਥੋੜਾ ਜਿਹਾ ਆਇਆ ਵੀ ਆਪਣੇ ਪੈਰਾਂ ਤੇ ਲੱਤਾਂ ਤੇ ਚੱਲ ਪੈਂਦਾ।
ਠੀਕ ਹੈ
ਤੇ ਇਹ ਇਹਨੇ ਡੇਢ ਮਹੀਨਾ ਤਾਂ ਮੈਨੂੰ ਆਪਣੇ ਨੇੜੇ ਲੱਗਣ ਹੀ ਨਹੀਂ ਦਿੱਤਾ ਸੀ।
ਜੀ।
ਮੈਨੂੰ ਖਾਣਾ ਪਾਉਂਦੀ ਸੀ, ਪਾਸੇ ਹੋ ਜਾਂਦੀ ਸੀ, ਦੋਨੋਂ ਟਾਈਮ ਗੱਲਾਂ ਮਾਰਦੀ ਮਾੜਾ ਮੋਟਾ ਬਈ ਇਹਦੀ ਥੋੜਾ ਜਿਹਾ ਘਟੇ ਮੇਰੇ ਤੇ ਟਰਸਟ ਹੋਵੇ ਹਨਾ।
ਹਾਂਜੀ।
ਤੁਹਾਨੂੰ ਅਹ, ਤੁਹਾਨੂੰ ਘਰੋਂ ਕਿੰਨੀ ਕੁ ਮਿਲਦੀ ਹੈ ਮਦਦ ਜਾਂ ਕੋਈ?
ਫਿਰ ਹੌਲੀ ਹੌਲੀ ਹੋ ਗਿਆ ਸੀ। ਘਰੋਂ ਭਈਆ ਦੇਖੋ, ਪਹਿਲਾਂ ਤਾਂ ਮੇਰੇ ਹਸਬੰਡ ਗੁੱਸੇ ਹੁੰਦੇ ਸੀਗੇ ਬਈ ਯਾਰ, ਉਹਨਾਂ ਨੂੰ ਐ ਨਹੀਂ ਸੀ ਵੀ ਤੂੰ ਕਿਉਂ ਕਰਦੀ ਆ, ਉਹਨਾਂ ਨੂੰ ਐ ਸੀ ਵੀ ਆਪਣੇ ਪੈਟ ਨੂੰ ਨਾ ਕੋਈ ਪ੍ਰੋਬਲਮ ਹੋ ਜੇ,
ਜੀ
ਹੂੰ
ਕਿਉਂਕਿ ਜਦੋਂ ਬੱਚੇ ਬਾਹਰ ਆਉਂਦੇ ਆ ਨਾ ਤਾਂ ਇਹਨਾਂ ਨੂੰ ਕਿਹੜਾ ਵਿਚਾਰੇ ਨੇ ਕਿਸੇ ਨੇ ਇੰਜੈਕਸ਼ਨ ਲਵਾਈ ਆ, ਕਿਸੇ ਨੇ ਵੈਕਸੀਨੇਸ਼ਨ ਕਰਾਈ ਆ ਹਨਾ।
ਜੀ।
ਫਿਰ ਬਸ ਹੌਲੀ ਹੌਲੀ ਇੱਕ ਦੋ ਦੇ ਜਦੋਂ ਪਤਾ ਸੀਗਾ ਉਹਨਾਂ ਨੇ ਵੀ ਇਹਨੇ ਤਾਂ ਹਟਣਾ ਹੀ ਨਹੀਂ, ਤਾਂ ਠੀਕ ਹੈ।
ਠੀਕ ਠੀਕ ਹੈ
ਮੈਂ ਕਿਹਾ ਬੱਬੂ ਦੇਖੋ, ਤੁਸੀਂ ਕੁਝ ਕਰਨਾ ਨਹੀਂ, ਮੈਨੂੰ ਕਰਨ ਤੋਂ ਰੋਕੋ ਨਾ, ਠੀਕ ਹੈ?
ਜੀ। ਠੀਕ ਹੈ।
ਮੈਂ ਕੋਈ ਮਾੜਾ ਕੰਮ ਤਾਂ ਕਰਦੀ ਨਹੀਂ। ਦੇਖੋ, ਕਿਸੇ ਜੀਵ ਦਾ ਦੁੱਖ ਦੂਰ ਕਰਨਾ ਹਨਾ, ਇਹ ਬਹੁਤ ਵੱਡੀ, ਪਤਾ ਮੇਰੇ ਮਾਈਂਡ 'ਚ ਕਿਵੇਂ ਆ ਗਈ ਮੈਨੂੰ ਵੀ ਨਹੀਂ ਪਤਾ।
ਹਾਂਜੀ ਜੀ। ਵਧੀਆ ਗੱਲ ਹੈ ਜੀ, ਇੱਕ ਆਪਣਾ ਜਾਨਵਰ ਆ, ਇਹਨੇ ਆਪਣਾ ਜਿਹੜਾ ਦੁੱਖ ਆ ਬੋਲ ਕੇ ਨਹੀਂ ਦੱਸਦਾ, ਤੇ ਆਪਾਂ ਜੇ ਇਹਦੇ ਨਾਲ ਜੁੜੇ ਵੇ ਆ ਉਹਨੂੰ ਮਹਿਸੂਸ ਹੁੰਦਾ ਵੀ ਯਾਰ ਇਹਨੂੰ ਪ੍ਰੋਬਲਮ ਆ, ਆਪਾਂ ਇਹਦੀ ਸੇਵਾ ਕਰੀਏ, ਹਨਾ।
ਬੋਲ ਕੇ ਨਹੀਂ ਦੱਸਣਾ, ਹਾਂ ਬਸ ਇਹ ਬਹੁਤ ਹੈ। ਹਾਂਜੀ ਬਿਲਕੁਲ, ਬਹੁਤ। ਹੁਣ ਇਹ ਇਹੋ ਜਿਹਾ ਜੁੜਿਆ ਹੋਇਆ ਮੇਰੇ ਨਾਲ, ਹੁਣ ਇਹ ਮੇਰਾ ਸਾਥ ਨਹੀਂ ਛੱਡਦਾ।
ਔਰ ਸਾਨੂੰ ਇੱਕ ਹੈਰਾਨੀ ਜੀ ਹੁੰਦੀ ਆ ਵੀ ਇੱਕ ਸ਼ਹਿਰ 'ਚ ਰਹਿਣ ਵਾਲੇ, ਜਿੱਥੇ ਬੰਦੇ ਦਾ ਬੰਦਾ ਹੀ ਨਹੀਂ ਕੋਈ, ਮੈਂ ਕਹਿੰਦਾ ਵੀ ਸਮਝਦੇ ਬੰਦੇ ਨੂੰ ਬੰਦਾ ਸਮਝਦੇ ਨਹੀਂ, ਬਹੁਤ ਘੱਟ ਹੈ ਇਹ ਗੱਲ ਮੰਨ ਸਕਦੇ ਹਾਂ ਅਸੀਂ।
ਬਿਲਕੁਲ।
ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਸਾਡਾ ਉੱਥੇ ਭਾਈਚਾਰਾ ਹੋਰ ਤਰ੍ਹਾਂ ਦਾ, ਤੁਹਾਡਾ ਹੋਰ ਤਰ੍ਹਾਂ ਦਾ, ਪਰ ਅਸੀਂ ਉੱਥੋਂ ਜਿਹੜੀ ਗੱਲ ਮੈਂ ਸੋਚਦਾ ਹੁੰਦਾ ਸੀ, ਮੈਂ ਕਿਹਾ ਯਾਰ ਵੀ ਵੀ ਧੰਨ ਹੀ ਆ ਬਸ ਜਿਹੜਾ ਕੋਈ ਇਨਸਾਨ ਹੈਗਾ ਜਿਹੜਾ ਇਸ- ਇੰਨੇ ਵੀ ਕਰ ਸਕਦਾ ਕੰਮ।
ਹਾਂ ਹਾਂ ਸ਼ਹਿਣ
ਬਾਕੀ ਇਨਸਾਨੀਅਤ ਵੀ ਬੰਦੇ 'ਚ ਹੋਣੀ ਚਾਹੀਦੀ ਹੈ, ਜਿਹਦੀ ਇਨਸਾਨੀਅਤ ਹੀ ਮਰ ਗਈ ਤੇ ਉਹ ਤੋਂ ਸਮਝ ਲਓ ਖਤਮ
ਸਹੀ ਗੱਲ ਹੈ,
ਉਹ ਬੰਦਾ ਖਾਣ ਦੇ ਲਾਇਕ ਨਹੀਂ ਭਈਆ।
ਹੈਗਾ, ਬੰਦਾ ਕਹਾਉਣ ਦੇ ਲਾਇਕ ਹੀ ਨਹੀਂ।
ਜਦੋਂ ਇਨਸਾਨ ਆਪ ਨੂੰ ਬਣਾਇਆ ਨਾ ਤਾਂ ਇਨਸਾਨੀਅਤ ਹੈ ਨਹੀਂ ਲੋਕਾਂ 'ਚ।
ਹਾਂਜੀ ਜੀ
ਲੋਕੀ ਕੀ ਕਹਿੰਦੇ ਆ, ਮੇਰਾ ਮੇਰਾ ਆ ਵੀ ਮੇਰਾ, ਉਹ ਵੀ ਮੇਰਾ।
ਜੀ
ਤੁਸੀਂ ਯਕੀਨ ਕਰੋ, ਇਹ ਬੱਚੇ ਗਰਮੀਆਂ ਕਿੰਨਾ ਤੜਫਦੇ ਆ ਨਾ, ਇਹਨਾਂ ਨੂੰ ਕਿਤੇ ਪਾਣੀ ਦੀ ਬੂੰਦ ਹੀ ਨਹੀਂ ਨਸੀਬ ਹੁੰਦੀ।
ਜੀ
ਮੇਰਾ ਇੰਨਾ ਮਨ ਹੁੰਦਾ ਵੀ ਟਰੈਕਟਰ ਭਰ ਭਰ ਕੇ ਨਾ ਮੈਂ ਕਿਤੇ ਸਾਰੇ ਭਰਿਆ ਆਇਆ ਕਰਾਂ ਪਾਣੀ ਦੇ ਬਾਉਲ, ਲੋਕਾਂ ਨੇ ਲਾ ਰੱਖਿਆ ਗਲੀਆਂ ਵਿੱਚ ਹਨਾ, ਪਰ ਤੁਸੀਂ ਦੁਪਹਿਰ ਦੇ ਟਾਈਮ ਦੇਖੋਗੇ ਸਾਰੇ ਬਾਉਲ ਖਾਲੀ ਪਏ ਆ।
ਜੀ ਜੀ
ਮੇਰਾ ਇੰਨਾ ਬਸ ਉਹੀ ਗੱਲ ਆ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਸਹੀ ਗੱਲ ਹੈ ਜੀ।
ਜੀ
ਚੰਗੇ ਕੰਮ ਵਿੱਚ ਨਾ ਕੋਈ ਜੁੜਦਾ ਵੀ ਨਹੀਂ ਨਾਲ।
ਜੀ।
ਅਸੀਂ ਬਹੁਤ ਟਰਾਈ ਕੀਤੀ ਹੈ ਵੀ ਸਾਡੀ ਕੋਈ ਟੀਮ ਵਧੀਆ ਬਣ ਜੇ, ਸਾਡੇ ਨਾਲ ਪੰਜ ਸੱਤ ਜਣੇ ਜੁੜ ਜਾਣ। ਹੱਥ ਖੜੇ ਕਰਤੇ ਬਈ, ਹੁਣ ਤਾਂ ਮੈਨੂੰ ਐ ਹੁੰਦਾ ਵੀ ਚਲ ਮੈਂ ਆਪ ਹੀ ਕਰੀ ਜਾਵਾਂ ਜਿੰਨਾ ਹੁੰਦਾ।
ਨਹੀਂ, ਆਪਾਂ ਇਦਾਂ ਹੀ ਕਹਿ ਸਕਦੇ ਹਾਂ ਵੀ ਸਾਡੇ ਨਾਲ ਨਾ ਜੁੜੋ, ਆਪਣੇ ਬਾਰਾਂ ਦੇ ਮੂਹਰੇ ਜਾਂ ਤਾਂ ਕੋਈ ਨਿੱਕਾ ਜਿਹਾ ਬੌਲ ਆ ਜਾਂ ਛੱਤ ਤੇ
ਹਾਂ ਹਾਂ, ਜਿਹੜੇ ਬਾਉਲ ਰੱਖੇ ਆ ਨਾ, ਉਹ ਕਮ ਸੇ ਕਮ ਧਿਆਨ ਰੱਖ ਲਓ ਭਈਆ, ਦੋ ਮਿੰਟ ਪੰਜ ਮਿੰਟ ਆਪਾਂ ਜਾਂਦੇ ਹੀ ਆ ਗਲੀ ਦੇ ਬਾਹਰ, ਬਈ ਕਮ ਸੇ ਕਮ ਪਾਣੀ ਨਾਲ ਤਾਂ ਭਰ ਦੋ, ਦੁੱਧ ਲੱਸੀ ਨਾਲ ਨਹੀਂ ਭਰਨੇ, ਤੁਸੀਂ ਪਾਣੀ ਭਰ ਕੇ ਰੱਖ ਦੋ
ਹਾਂਜੀ ਹਾਂ।
ਪਾਣੀ ਭਰ ਕੇ ਰੱਖ ਦਿਓ, ਜਾਂ ਕੋਈ ਬਚੀ ਖੁਚੀ ਰੋਟੀ ਹੈ ਜਿਹੜੀ ਤੁਹਾਡੀ ਬਾਹਰ ਸਿੱਟਣ ਦੀ ਬਜਾਏ ਇਹਨਾਂ ਦੇ ਮੂੰਹ 'ਚ ਪੈ ਜਾਊਗੀ।
ਬਸ, ਕੁਛ ਵੀ ਹੈ ਹਨਾ ਵਿਚਾਰੇ ਬਹੁਤ
ਬਾਕੀ ਤਾਂ ਆਪਣੇ ਘਰਾਂ 'ਚ ਆਮ ਹੀ ਨਾ ਪੰਜ ਚਾਰ ਰੋਟੀਆਂ ਬਚ ਜਾਂਦੀਆਂ ਨੇ, ਏਡੀ ਵੀ ਗੱਲ ਨਹੀਂ।
ਬਚ ਜੇ ਨਹੀਂ ਵੀ ਬਚਦੇ ਭਈਆ, ਦੋ ਫੁਲਕੇ ਲਾਸਟ ਦੇ ਬਣਾ ਕੇ ਰੱਖ ਦੋ ਇਹਨਾਂ ਵਾਸਤੇ
ਬਾਕੀ ਨਹੀਂ ਨਹੀਂ, ਇੱਕ ਨਾ ਇਹ ਇੱਕ ਦਿਮਾਗ 'ਚ ਇਹ ਗੱਲ ਆ ਵੀ ਖਬਰ ਨਹੀਂ ਜੇ ਅਸੀਂ ਇੱਕ ਵਾਰੀ ਰੋਟੀ ਪਾਈ ਤੇ ਕੁੱਤਾ ਉੱਥੇ ਗਿੱਝ ਜੂ।
ਬਸ। ਸਾਰਿਆਂ ਨੂੰ ਐ ਹੁੰਦਾ ਵੀ ਸਾਡੀ ਗਲੀ 'ਚ ਪੋਟੀ ਕਰ ਦੋ, ਸਾਡੀ ਗਲੀ 'ਚ ਪੋਟੀ ਕਰ ਜੂ।
ਪਰ
ਯਾਰ ਇਹ ਪੋਟੀ ਕਰਨ ਕਿੱਥੇ ਜਾਣ?
ਇਹਨਾਂ ਦੀ
ਹਾਂ
ਜੇ ਕਰ ਵੀ ਦਿੰਦੇ ਕਿੱਡੀ ਕੁ ਗੱਲ ਆ। ਉਹ ਸਫਾਈ ਵਿਚਾਰੇ ਸਫਾਈ ਵਾਲੇ ਕਰਮਚਾਰੀ ਆਉਂਦੇ ਆ, ਉਹ ਕਰ ਤਾਂ ਜਾਂਦੇ ਆ ਸਾਫ਼। ਨਾਲੇ ਇਹ ਤਾਂ ਭਈਆ ਇੰਨੇ ਸਮਝਦਾਰ ਹੈ, ਜਿੱਥੇ ਰਹਿੰਦੇ ਨੇ ਗਲੀਆਂ ਜਿੱਥੇ ਪੋਟੀ ਨਹੀਂ ਕਰਦੇ, ਜਿਹੜੇ ਛੋਟੇ ਪੱਪੀ ਹੁੰਦੇ ਆ ਨਾ, ਉਹ ਤਾਂ ਸ਼ਾਇਦ ਕਰ ਵੀ ਦੇਣ ਕਦੇ ਨਾ ਕਦੇ, ਬਟ ਇਹ ਬੜੇ ਪੱਪੀ ਕਦੇ ਵੀ ਨਹੀਂ ਕਰਦੇ।
ਜੀ
ਹਾਂ, ਅਸੀਂ ਤੁਹਾਡੇ ਬਾਰਾਂ ਚ ਦੇਖਿਆ ਉੱਥੇ ਬਹੁਤ ਸੋਹਣੇ ਵਿਛਾਏ ਹੋਏ ਆ, ਕਲੀਨ ਵਿਛਾਏ ਆ।
ਹਾਂ, ਹੁਣ ਤੁਸੀਂ ਜਾ ਕੇ ਆਏ ਨਾ ਸਾਡੇ ਦਰਵਾਜ਼ੇ ਅੱਗੇ ਸਾਫ਼ ਹੋਇਆ ਨਾ ਉਹ, ਮੈਂ ਹਾਂ ਉਹ ਇਹਨਾਂ ਕਰਕੇ ਵਿਛਾਈ ਸੀ ਮੈंने ਗ੍ਰੀਨ ਗ੍ਰਾਸ ਦੇ ਮੈਟ, ਉਹ ਮੈਂ ਲੈ ਕੇ ਆਈ ਸੀ।
ਹਾਂਜੀ ਹਾਂਜੀ,
ਮੇਰੇ ਕੋਲ ਨਾ ਉਹ ਰਾਤ ਨੂੰ ਆਉਂਦੀ ਆ ਰਾਣੀ, ਬਰਾਊਨੀ, ਕਾਲੂ, ਬਿਸਕੁਟ ਤੇ ਇੱਕ ਕਾਲੀ ਸੀ। ਕਾਲੀ ਦੀ ਡੈਥ ਹੋ ਗਈ, ਉਹਦੇ ਪੇਟ 'ਚ ਪਾਣੀ ਪੂਣੀ ਭਰ ਗਿਆ ਸੀ, ਕਾਫੀ ਟ੍ਰੀਟਮੈਂਟ ਕਰਾਇਆ ਸੀ ਪਰ ਉਹ ਬਚੀ ਨਹੀਂ।
ਜੀ
ਹੁਣ ਚਾਰ ਬੇਬੀ ਸੀ, ਦੋ ਬੱਚੇ ਮੇਰੇ ਇੱਥੇ ਰਹਿਣ ਲੱਗ ਗਏ ਸ਼ੈਲਟਰ ਤੇ, ਕਿਉਂਕਿ ਜਦੋਂ ਉਹ ਰਾਣੀ ਤੇ ਬਰਾਊਨੀ ਦੇ ਬੱਚੇ ਹੋਏ ਨਾ, ਤਾਂ ਉਹ ਫੀਮੇਲ ਨਾ ਮੇਲ ਨੂੰ ਆਉਣ ਨਹੀਂ ਦਿੰਦੀਆਂ ਸੀ ਗਲੀ 'ਚ।
ਹਾਂਜੀ ਜੀ
ਠੀਕ ਹੈ ਜੀ।
ਉਹ ਬੱਚੇ ਹੁਣ ਇੱਥੇ ਗਿੱਜ ਗਏ, ਬਿਸਕੁਟ ਤੇ ਕਾਲੂ।
ਜੀ।
ਰਾਣੀ, ਹਾਂ, ਮੇਰਾ ਨਾਮਕਰਨ ਨਾਲ ਦੀ ਨਾਲ ਹੋ ਜਾਂਦਾ।
ਅੱਛਾ, ਨਾ ਨਾਂ ਵੀ ਧਰੇ ਹੋਏ ਆ।
ਜਿਹੜਾ ਬੱਚਾ ਮੈਨੂੰ ਥੋੜਾ ਜਿਹਾ ਦਿਖਦਾ ਕੋਈ ਬਿਮਾਰ ਸ਼ਮਾਰ ਦੁੱਖ ਜਾਂਦਾ ਨਾ, ਮੈਂ ਨਾਮਕਰਨ ਤੋਂ ਬਿਨਾਂ ਫਿਰ ਮੈਨੂੰ ਮੈਨੂੰ ਪਤਾ ਹੀ ਲੱਗਦਾ। ਹੁਣ ਕਾਕਾ ਇਹ ਜਦੋਂ ਆਇਆ ਸੀ, ਜਦੋਂ ਚੱਲ ਨਹੀਂ ਪਾਉਂਦਾ ਸੀ, ਫਿਰ ਇਹਦਾ ਨਾਮ ਹੀ ਮੈंने ਕਾਕਾ ਰੱਖਤਾ ਸੀ ਵੀ ਕਾਕਾ ਕਾਕਾ। ਹੁਣ ਇਹਨੂੰ ਕਾਕੇ ਨੂੰ ਪਤਾ, ਹੁਣ ਇਹ ਮੈਨੂੰ ਕਹੂਗਾ ਹਮੇਸ਼ਾ ਮੇਰੇ ਮੰਮ ਆਏਂ ਕਰੀ ਚਲੋ। ਇਹਨੂੰ ਕੀ ਸਕੂਨ ਮਿਲਦਾ।
ਨਹੀਂ, ਇਹਨਾਂ ਨੂੰ ਨਾਂ ਦਾ ਤਾਂ ਇਹਦਾ ਪਤਾ ਲੱਗ ਗਿਆ ਵੀ ਆਹ ਨਾਂ ਤੇ ਮੈਨੂੰ ਹੀ ਬੁਲਾ ਰਹੇ ਆ।
ਹਾਂ, ਨਾ ਨਾ ਦੇਖੋ, ਹੁਣ ਇਹ ਆਪਣੇ ਘਰ 'ਚ ਸੀਗਾ ਹਨਾ, ਆਪਣੇ ਪਿੱਛੇ ਪਿੱਛੇ ਕਾਕਾ ਕਾਕਾ ਕਹਿ ਕੇ ਲੈ ਕੇ ਆਈ ਨਾ, ਫਿਰ ਆ ਗਿਆ।
ਜੇ ਆਪਾਂ ਕੋਈ ਹੋਰ ਨਾਮ ਲਵਾਂਗੇ ਇਹਨੇ ਕੋਲੇ ਨਹੀਂ ਆਉਣਾ। ਹਾਂਜੀ
ਇਹ ਤੁਹਾਡੇ ਕੋਲ ਡਰ ਦੇ ਮਾਰੇ ਨਹੀਂ ਆ ਰਿਹਾ ਸੀ, ਬਲਕਿ ਮੇਰੇ ਨਾਲ ਮੰਦਰ ਜਾਂਦਾ।
ਤੁਹਾਡੇ ਗੁਆਂਢੀ ਕੋਈ ਤਕਲੀਫ ਮੰਨਦੇ ਇਹਨਾਂ ਦੀ?
ਮੰਨਦੇ ਆ ਭਈਆ, ਸਾਡੇ ਨਾਲ ਸਾਰੀ ਗਲੀ ਨਹੀਂ ਬੋਲਦੀ।
ਅੱਛਾ,
ਤਕਲੀਫ ਉਹਨਾਂ ਤੋਂ ਬਹੁਤ ਜ਼ਿਆਦਾ ਆਏ ਹੋ ਰਿਹਾ ਵੀ ਬਿੰਦੀਆ ਪਤਾ ਹੀ ਨਹੀਂ ਕੀ ਕਰ ਰਹੀ ਹੈ, ਸਭ ਦੇ ਮੂੰਹ ਸੁੱਜੇ ਹੋਏ ਆ ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ।
ਜੀ।
ਹਾਲਾਂਕਿ ਇਹਨਾਂ ਨੇ ਕਿਹੜਾ ਉਹਨਾਂ ਦਾ ਖਾਣਾ ਹੈਗਾ।
ਹਾਂ, ਇਹਨਾਂ ਦਾ ਖਾਣਾ ਨਾਲੇ ਤੁਸੀਂ, ਮੈਂ ਕਿਹੜਾ ਕਹਿੰਦੀ ਤੁਸੀਂ ਦਿਓ ਨਾ ਦਿਓ, ਤੁਸੀਂ ਨਹੀਂ ਦਿੰਦੇ। ਮੈंने ਕੀ ਕਰਤਾ ਬਈ? ਮੈंने ਕਿਸੇ ਦਾ ਕੁਝ ਖੋਲ ਲਿਆ? ਮੈंने ਕਿਸੇ ਕੁਝ ਲੈ ਲਿਆ?
ਇੱਕ ਸੇਵਾ ਹੀ ਕਰ ਰਹੇ ਹੋ।
ਮੈਂ ਸੇਵਾ ਕਰਦੀ ਹਾਂ ਔਰ ਮੈਂ ਕਰਦੀ ਰਹੂੰਗੀ, ਮੇਰੇ ਮੈਨੂੰ ਕੋਈ ਫਿਕਰ ਨਹੀਂ, ਸਾਰੀ ਗਲੀ ਕੇ ਸਾਰਾ ਜ਼ਮਾਨਾ ਨਾ ਬੋਲੇ ਮੇਰੇ ਨਾਲ, I don't care.
ਹਾਂਜੀ। ਤੇ ਸੇਵਾ ਤਾਂ ਆਪਾਂ ਨੂੰ
ਠੀਕ ਹੈ।
ਸੇਵਾ ਤਾਂ ਚਲੋ ਆਪਣੇ ਆਪ ਹੋਰ ਕਿਸੇ ਤਰੀਕੇ ਨਾਲ ਕਰ ਲਓ।
ਜੋ ਕਰਾਂਗੇ ਨਾ ਉਹ ਹੀ ਪਾਵਾਂਗੇ ਭਈਆ, ਕਰਮ ਹੈ ਤਾਂ।
ਹਾਂਜੀ ਜੀ
ਮੈਂ ਕਿਹੜਾ ਮਾੜੇ ਕੰਮ ਕਰਦੀ ਹਾਂ? ਜੂਆ ਖੇਡਦੇ ਹਾਂ ਆਪਾਂ, ਕਿਤੇ ਬਾਹਰ ਜਾਂਦੇ ਹਾਂ, ਕੋਈ ਗੰਦੇ ਕੰਮ ਕਰਦੇ ਹਾਂ ਆਪਾਂ।
ਜੀ
ਆਪਣੇ ਬੱਚੇ ਵੀ? ਅਹ,
ਹਾਂ, ਮੇਰੇ ਬੱਚਿਆਂ ਨੂੰ ਵੀ ਇੰਨਾ ਨਹੀਂ ਹੁੰਦਾ, ਉਹ ਕਰੂਗਾ ਮੰਮਾ ਤੁਸੀਂ ਕਰੀ ਚੱਲੋ। ਵਿਚਾਰਾ ਉਹ ਥੋੜਾ ਜਿਹਾ ਹੁਣ ਹੀ ਸੈੱਟ ਹੋਇਆ, ਮਤਲਬ ਜੌਬ ਜੋਬ ਕਰਨ ਲੱਗਿਆ,
ਜੀ।
ਹਾਂਜੀ,
ਉਹਨੂੰ ਆਈ ਨਹੀਂ ਹੁੰਦਾਗਾ ਵੀ ਹਾਂ ਮੰਮਾ ਤੁਸੀਂ ਨਹੀਂ, ਤੁਸੀਂ ਮੈਨੂੰ ਕਹਿ ਦਿਆ ਕਰੋ ਮੰਮਾ ਤੁਸੀਂ ਕਰੀ ਚੱਲੋ ਜੋ ਕਰਨਾ।
ਇੱਥੇ ਤੁਹਾਡੇ ਕੋਲ ਕਿੰਨੇ ਕੁ ਜਿਹੜੇ ਡੌਗੀਆਂ ਦਾ ਤੁਸੀਂ ਇਲਾਜ ਕਰ ਚੁੱਕੇ ਹੈ, ਕੋਈ ਗਿਣਤੀ?
ਇਹ ਭਈਆ ਮੈंने ਕਾਊਂਟ ਤਾਂ ਨਹੀਂ ਕੀਤੇ, ਪਰਮਾਤਮਾ ਦੀ ਕਿਰਪਾ ਨਾਲ ਬਸ ਜਿਹੜੇ ਠੀਕ ਹੁੰਦੇ ਸੀ ਅਸੀਂ ਫਿਰ ਉਹਨਾਂ ਨੂੰ ਛੱਡਿਆ ਦਿੰਦੇ ਸੀ ਕਿਤੇ ਸੇਫ ਜੀ ਜਗ੍ਹਾ ਤੇ, ਜਿਵੇਂ ਮੰਡੀ ਆ, ਮੰਡੀ 'ਚ ਸੇਫ ਜਗ੍ਹਾ, ਉੱਥੇ ਜਿਹੜੇ ਸਾਈਡਾਂ ਵਾਲੇ ਨਾ ਝੁੱਗੀ ਚੋਂ ਉਹ ਝੋਪੜ ਵਾਲੇ, ਉਹ ਵਧੀਆ ਬੰਦੇ ਹੁੰਦੇ ਆ, ਉਹਨਾਂ ਚ ਐਂ ਨਹੀਂ ਹੁੰਦਾ ਵੀ ਸਾਰੇ ਮਾਰਦੇ ਹੀ ਆ, ਉਹ ਨੌਨ ਵੈਜ ਵਗੈਰਾ ਖਾਂਦੇ ਆ ਤੇ ਉਹ ਵਿਚਾਰੇ ਇਹਨਾਂ ਨੂੰ ਪਾ ਪੂ ਦਿੰਦੇ ਆ।
ਹਾਂ ਹਾਂਜੀ ਜੀ ਜੀ ਜੀ। ਉਹ ਜੋ ਬੱਚਾ ਕੁਛ ਉਹ ਉਹਨਾਂ 'ਚ ਇਨਸਾਨੀਅਤ ਹੈ।
ਹਾਂ ਉੱਥੇ, ਹਾਂ ਦੇਖੋ ਉਹਨਾਂ 'ਚ ਹੈ, ਔਰ ਗਲੀ ਮਹੱਲੇ ਵਾਲੇ 'ਚ ਜਮਾਂ ਨਹੀਂ ਹੈਗੀ।
ਹਾਂਜੀ ਜੀ
ਦੱਸ ਇੰਨਾ ਬੁਰਾ ਹਾਲ ਆ, ਮੈਨੂੰ ਦੇਖ ਕੇ ਇੰਨਾ ਹੁੰਦਾ ਵੀ ਉਹ ਝੁੱਗੀ ਝੋਪੜੀ ਵਾਲੇ ਵਧੀਆ ਵਿਚਾਰੇ।
ਉਹ ਉੱਥੇ ਤੁਸੀਂ ਇੱਕ ਹੋਰ ਵੀ ਚੀਜ਼ ਦੇਖੋ, ਉੱਥੇ ਭਾਨ ਸਿੰਘ ਜੱਸੀ ਆਉਂਦਾ, ਉਹ ਨਾ ਬੱਚਿਆਂ ਨੂੰ ਪੜ੍ਹਾਉਂਦਾ ਉੱਥੇ ਝੁੱਗੀਆਂ ਵਾਲਿਆਂ ਨੂੰ।
ਅਹ ਮੰਡੀ 'ਚ ਪੜ੍ਹਾਉਂਦੇ ਆ ਬੱਚੇ ਹਨਾ।
ਹਾਂਜੀ
ਹਾਂਜੀ।
ਹਾਂ, ਬਟ ਮੈਂ ਕਦੇ ਉੱਥੇ ਗਈ ਨਹੀਂ, ਬਸ ਇੱਥੇ ਗੇੜਾ ਗੂੜਾ ਕੱਢਣ ਜਾਂਦੇ ਹੁੰਦੇ ਆ ਮੰਡੀ 'ਚ, ਪਰ ਮੈਂ ਦੇਖਦੀ ਹੁੰਦੀ ਆ ਵੀ ਸ਼ਾਮ ਨੂੰ ਉੱਥੇ ਸਕੂਲ ਲੱਗਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਵੀ ਦੇਖੋ ਜੀ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਬੱਚਿਆਂ ਲਈ ਕੋਈ ਨਾ ਕੋਈ ਕੁਛ ਨਾ ਕੁਛ ਕਰ ਰਿਹਾ ਨਾ।
ਕੱਢ ਕੇ ਕਰਦੇ ਹੀ ਆ।
ਤੇ
ਮੇਰੀ ਤਾਂ ਇਹੀ ਹੈ ਭਈਆ ਸਾਰਿਆਂ ਨੂੰ ਸੋਚ ਵੀ ਬੇਜ਼ਬਾਨ ਹੈ ਨਾ, ਦੇਖੋ ਗਰੀਬ ਅਮੀਰ ਸਭ ਬੋਲ ਕੇ ਆਪਣਾ ਦੁੱਖ ਦੱਸ ਸਕਦੇ ਆ,
ਜੀ ਜੀ
ਹਾਂਜੀ ਹਾਂ,
ਬੇਜ਼ਬਾਨ ਹੈ ਨਾ, ਇਹ ਆਪਣਾ ਬੋਲ ਕੇ ਦੁੱਖ ਨਹੀਂ ਦੱਸਦਾ, ਬਟ ਜੇ ਸਮਝਣਾ ਚਾਹੋ ਨਾ ਤਾਂ ਸਾਰੀ ਸਮਝ ਆਉਂਦੀ ਹੈ ਇਹਨਾਂ ਦੀ।
ਜੀ
ਰੋਂਦੇ ਵੀ ਆ, ਹੱਸਦੇ ਵੀ ਆ, ਬੋਲਦੇ, ਕਿਉਂਕਿ ਸਾਡੇ ਘਰ ਪੱਪੀ ਹੈ ਨਾ, ਸਾਨੂੰ ਉਹਦੇ ਨਾਲ ਜ਼ਿਆਦਾ ਲਗਾਵ ਹੋਣ ਕਰਕੇ ਸਾਨੂੰ ਇਹਨਾਂ ਨਾਲ ਵੀ ਹੱਦ ਤੋਂ ਵੱਧ ਹੋ ਗਿਆ।
ਹਾਂਜੀ। ਮੈਂ ਇੱਕ ਗੱਲ ਦੇਖਿਆ ਜੀ, ਜਿਵੇਂ ਆਪਾਂ ਕਹਿੰਦੇ ਸਾਫ਼ ਸਫਾਈ ਦੀ ਗੱਲ, ਆਪਾਂ ਘਰਾਂ ਦੇ ਵਿੱਚ ਸਾਫ਼ ਸਫਾਈ ਰੱਖਦੇ ਹਾਂ, ਤੇ ਜੇ ਕੋਈ ਕੋਈ ਸਟਰੀਟ ਡੌਗ ਆ, ਉਹਨੇ ਵੀ ਪੂਛ ਮਾਰ ਕੇ ਹੀ ਬੈਠਣਾ।
ਪੂਛ ਮਾਰ ਕੇ ਕਹਿੰਦੇ ਨੇ ਕੁੱਤਾ ਬੈਠਦਾ, ਪੂਛ
ਸਹੀ ਗੱਲ ਹੈ।
ਹਾਂਜੀ
ਮਾਰ ਕੇ ਬੈਠਦਾ,
ਹਾਂਜੀ ਹਾਂ।
ਜੀ ਜੀ।
ਇਹ ਸਹੀ ਹੈ ਬਿਲਕੁਲ ਕਹਾਵਤ ਵੀ ਕੁੱਤਾ ਜਿੱਥੇ ਬੈਠੂਗਾ।
ਇੱਕ ਆਪਾਂ ਗੱਲ ਕਰਦੇ ਸੀ ਖੂਨ ਦੀ, ਹਨਾ, ਉਹਦੇ ਬਾਰੇ।
ਹਾਂ ਭਈਆ, ਉਹ ਮੈਨੂੰ ਵੀ ਥੋੜਾ ਸੁਣਨ ਚ ਆਇਆ ਇਹ ਕਰਕੇ ਬਈ ਅੱਜ ਕੱਲ ਲੋਕ ਐਡੇ ਕਸਾਈ, ਮੈਂ ਕਹਿੰਦੀ ਜੱਲਾਦ, ਕੀ ਨਾਮ ਦਵਾਂ ਇਹੋ ਜਿਹੇ ਲੋਕਾਂ ਨੂੰ, ਬਸ ਮੈਨੂੰ ਮੇਰੇ ਦਿਮਾਗ 'ਚ ਆ ਨਹੀਂ ਰਿਹਾ ਵੀ ਜਿਹੜੇ ਸਟਰੀਟ ਡੌਗ ਦਾ ਬਲੱਡ ਕੱਢ ਕੇ ਹਨਾ ਇਕੱਠਾ ਕਰਕੇ ਪੈਟ ਨੂੰ ਦੇ ਰਹੇ ਆ, ਕਿਸੇ ਦੇ ਪੈਟ ਨੂੰ, ਪ੍ਰਾਈਵੇਟ ਨੂੰ।
ਹਾਂਜੀ
ਮਤਲਬ ਇਹ ਕੀ ਹੋਇਆ ਹਨਾ, ਮਤਲਬ ਇਨਸਾਨੀਅਤ, ਉਹਨਾਂ ਲੋਕਾਂ ਨੂੰ ਇਨਸਾਨ ਕਹਿਣਾ ਹੀ ਬਹੁਤ ਵੱਡਾ ਮੈਂ ਕਹਿੰਦੀ ਆ ਅਪਰਾਧ ਹੈ ਵੀ ਜੇ ਆਪਾਂ ਉਹਨਾਂ ਲੋਕਾਂ ਨੂੰ ਇਨਸਾਨ ਕਹਿ ਦਈਏ। ਇਹ ਤਾਂ ਵਿਚਾਰੇ ਬੋਲ ਹੀ ਨਹੀਂ ਸਕਦੇ,
ਬਸ ਇੱਕ ਇੱਕ ਪੈਸਾ
ਹਾਂਜੀ ਹਾਂਜੀ।
ਉੱਪਰ ਵਾਲਾ ਬੈਠਾ ਉਹਨਾਂ ਤੋਂ ਕੋਈ ਡਰ ਨਹੀਂ।
ਮੁੱਖ ਰੱਖ ਲਿਆ ਜੀ।
ਇੱਕ ਹੋਰ ਚੀਜ਼ ਆ, ਬੰਦਿਆਂ 'ਚ ਤਾਂ ਡਾਕਟਰ ਖੂਨਦਾਨ ਹੀ ਹੁੰਦੇ ਆ, ਹੁਣ
ਬਸ
ਹਾਂਜੀ,
ਹਾਂ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ, ਇਹਨਾਂ ਨੂੰ ਪਤਾ ਨਹੀਂ ਭਈਆ ਖੂਨ ਦਾਨ ਨਹੀਂ ਕਰ ਰਹੇ ਉਹ, ਉਹ ਕਮੀਨੇ ਖੂਨ ਖੋ ਰਹੇ ਆ ਇਹਨਾਂ ਦਾ,
ਕੁੱਤਿਆਂ ਨੂੰ ਕੀ ਪਤਾ ਖੂਨਦਾਨ ਕਰਨ ਦਾ ਯਾਰ।
ਇਹਨਾਂ ਦਾ ਚੂਸ ਰਿਹਾ ਖੂਨ।
ਦਾਨ ਨਹੀਂ ਕਰ ਰਹੇ, ਉਹ ਖੂਨ ਚੂਸ ਰਹੇ ਆ।
ਹਾਂਜੀ, ਤੇ ਇੱਕ ਬਸ ਪੈਸਾ ਮੁੱਖ ਰਹਿ ਗਿਆ ਜੀ, ਹਨਾ।
ਦੋਸਤੋ ਕਿੰਨੀ ਮਾੜੀ ਗੱਲ ਹੈ। ਬਿਲਕੁਲ ਭਈਆ ਬਿਲਕੁਲ, ਕਲਯੁਗ ਕਹਿੰਦੇ ਨੇ ਕਲਯੁਗ ਆਊਗਾ ਬਹੁਤ ਜੋਰਾਂ ਸ਼ੋਰਾਂ ਨਾਲ, ਉਹੀ ਹਾਲ ਆ, ਦਸ ਪਰਸੈਂਟ ਲੋਕ ਰਹਿ ਜਾਣਗੇ ਬਸ।
ਇਹ ਅਸੀਂ ਵੀ ਸੁਣਿਆ ਵੀ ਨਾ ਕੁਛ ਕੁ ਬਾਹਲੇ, ਸਾਰੇ ਨਹੀਂ ਆਪਾਂ ਕਹਿ ਸਕਦੇ,
ਹਾਂ ਸਾਰੇ ਤਾਂ ਨਹੀਂ ਆਪਾਂ ਕਹਿੰਦੇ ਭਈਆ, ਬਸ ਫਿਰ ਜਦੋਂ ਉਹੀ ਗੱਲ ਆ ਨਾ, ਜਦੋਂ ਇੱਕ ਕਰ ਰਿਹਾ ਦੋ ਕਰ ਰਿਹਾ ਤਾਂ ਸਾਰੇ ਹੀ ਹੋ ਜਾਣਗੇ। ਆਉਣ ਵਾਲੇ ਚਾਰ ਪੰਜ ਸਾਲਾਂ ਚ ਤੁਸੀਂ ਦੇਖ ਲਿਓ ਸਾਰੇ ਹੀ ਕਰਨ ਲੱਗ ਜਾਣਗੇ।
ਨਹੀਂ ਤਾਂ ਬਦਨਾਮ ਤਾਂ ਸਾਰੇ ਹੋ ਹੀ ਜਾਣਗੇ।
ਹੋ ਹੀ ਗਏ, ਹੋ ਗਏ ਭਈਆ। ਇੱਕ ਮੱਛਲੀ ਕਹਿੰਦੇ ਨਾ ਸਾਰੇ ਜਲ ਨੂੰ ਗੰਦਾ ਕਰਦੀ ਆ, ਉਹ ਕਹਾਵਤ ਹੈ, ਉਹ ਸਹੀ ਹੈ ਕਹਾਵਤ ਵੀ ਜੇ ਇੱਕ ਨੇ ਕੀਤਾ, ਅੱਜ ਦੋ ਨੇ ਕੀਤਾ ਹਨਾ, ਤਿੰਨ ਨੇ ਕੀਤਾ, ਤਾਂ ਸਾਰੇ ਇਹ ਚੱਲਣ ਲੱਗ ਜੂ ਕੰਮ।
ਹਾਂਜੀ ਹਾਂਜੀ।
ਪਰ ਇਹ ਹੈ ਵੀ ਉੱਪਰ ਵਾਲੇ ਨੂੰ ਜਵਾਬ ਦੇਣਾ ਪੈਣਾ, ਇਹ ਨਾ ਸੋਚੋ ਵੀ ਉਹ ਦੇਖ ਰਿਹਾ।
ਦੇਣਾ ਤਾਂ ਪੈਣਾ ਹੀ।
ਤੁਹਾਨੂੰ ਕੋਈ ਤੁਹਾਡੇ ਸ਼ੈਲਟਰ ਵਾਸਤੇ ਕੋਈ ਸਰਕਾਰੀ ਮਦਦ ਮਿਲੀ ਕਦੇ?
ਨਾ ਭਈਆ, ਸਰਕਾਰੀ ਕੇ ਪ੍ਰਾਈਵੇਟ ਵੀ ਤਾਂ ਖੜਦੇ ਆ ਕੇ।
ਤੇ ਜਿਵੇਂ ਹੁਣ ਜੀ ਗਰਮੀਆਂ ਚੱਲ ਪਈਆਂ, ਸ਼ਹਿਰਾਂ ਦੇ ਵਿੱਚ ਤਾਂ ਬਹੁਤ ਗੱਡੀਆਂ ਹੈਗੀਆਂ ਨਾ, ਕਾਰਾਂ ਹੈਗੀਆਂ, ਕੋਈ ਹੋਰ ਸੋ ਹੈਗੀਆਂ, ਤੇ ਬਾਕੀ ਜਦੋਂ ਇਹ ਕਈ ਵਾਰੀ ਆਪਣੀ ਜਗ੍ਹਾ ਲੱਭਦੇ ਆ, ਸ਼ਹਿਰਾਂ ਦੇ ਵਿੱਚ ਕੋਈ ਦਰਖਤ ਨਹੀਂ ਮਿਲਦਾ ਜਾਂ ਕੋਈ ਛਾਂ ਨਹੀਂ ਮਿਲਦੀ, ਇਹ ਗੱਡੀਆਂ ਦੇ ਥੱਲੇ ਛੁਪ ਕੇ ਬੈਠ ਜਾਂਦੇ ਆ।
ਹੂੰ, ਸਾਡੇ ਨਾਲ ਹੀ ਪਲਾਟ ਤੇ ਹੈਗੀਆਂ ਕਾਰਾਂ ਖੜੀਆਂ। ਹਾਂਜੀ, ਕਾਰਾਂ ਥੱਲੇ ਬੈਠਦੇ ਆ, ਇਹ ਗੱਡੀਆਂ ਥੱਲੇ ਬੈਠਦੇ ਆ। ਹੂੰ,
ਉਦੋਂ ਆਪਾਂ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਚਾਹੁੰਦੇ ਆ।
ਹਾਂ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕਾਰ ਡਰਾਈਵ ਕਰੋ ਜਾਂ ਕੋਈ ਟਰੱਕ, ਜਿਹੜਾ ਵੀ ਕੋਈ ਵਹੀਕਲ ਚਲਾਉਣ ਲੱਗੇ ਹੋ, ਪਲੀਜ਼ ਸਟਾਰਟ ਕਰਕੇ ਥੋੜਾ ਜਿਹਾ ਥੱਲੇ ਦੇਖ ਲਿਆ ਕਰੋ ਵੀ ਕੋਈ ਬੱਚਾ ਤਾਂ ਨਹੀਂ ਬੈਠਾ ਨੀਚੇ, ਕਿਉਂਕਿ ਅੱਜ ਕੱਲ ਇਹਨਾਂ ਨੂੰ ਕੋਈ ਜਗ੍ਹਾ ਤਾਂ ਤੁਹਾਨੂੰ ਪਤਾ ਦੇਲੀਆਂ ਦੇ ਘਰੇ ਵੀ ਨਹੀਂ, ਦੇਲੀਆਂ ਤੇ ਬੈਠਣ ਨੂੰ ਜਗ੍ਹਾ ਨਹੀਂ ਦਿੰਦੀਆਂ, ਐ
ਹਾਂਜੀ ਹਾਂਜੀ ਜੀ,
ਹਾਂਜੀ ਹਾਂਜੀ।
ਪੋਚੇ ਮਾਰ ਮਾਰ ਕੇ ਚੱਲ ਗਏ, ਹੱਟ ਹੱਟ ਮਾਰਦੀਆਂ ਨੇ। ਮੈਨੂੰ ਇੰਨਾ ਦੁੱਖ ਹੁੰਦਾ ਨਾ, ਬਸ ਇੱਕ ਮੇਰਾ ਬੱਸ ਨਹੀਂ ਚੱਲਦਾ ਵੀ ਕਮੀਨੀ ਉਹ ਇਹ ਜਗ੍ਹਾ ਨਾ ਲੈ ਕੇ ਜਾਣੀ ਹੈ ਤੁਸੀਂ,
ਇੱਥੇ ਹੀ ਰਹਿ ਜਾਣੀ ਹੈ ਜੀ।
ਇੱਕ
ਤੁਹਾਡੇ ਐਡੇ ਤਾਂ ਕੋਠੇ ਮਹਿਲ ਪਏ ਆ, ਤੁਸੀਂ ਅੰਦਰ ਬੈਠੋ। ਗਲੀਆਂ ਦੀਆਂ ਦੇਲੀਆਂ ਤੇ ਨਹੀਂ ਬੈਠਣ ਦਿੰਦੀਆਂ ਇਹਨਾਂ ਬੱਚਿਆਂ ਨੂੰ। ਇਹੋ ਜਿਹੇ ਲੋਕ ਆ ਗਲੀਆਂ ਮੁਹੱਲਿਆਂ 'ਚ, ਹਰ ਕਿਤੇ ਥਾਂ ਤੇ ਆ।
ਇੱਕ ਯਾਰ ਇੱਕ ਹੋਰ ਵੀ ਹੋਣੀ ਚਾਹੀਦੀ ਗੱਲਬਾਤ, ਜਿਵੇਂ ਬੰਦੇ ਸਾਰੇ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ, ਚੰਗੇ ਦਿਲਾਂ ਦੇ ਮਾਲਕ ਵੀ ਹੁੰਦੇ, ਉਹਨਾਂ ਨੂੰ ਚਾਹੀਦਾ ਵੀ ਦਰਖਤ ਜ਼ਰੂਰ ਲਾਉਣ ਯਾਰ।
ਬਿਲਕੁਲ, ਦਰਖਤਾਂ ਦੀ ਬਹੁਤ ਜ਼ਿਆਦਾ ਕਮੀ ਹੋ ਰਹੀ ਹੈ।
ਕਿਤੇ ਵੀ ਨਹੀਂ ਹੈਗੀ। ਲੋਕਾਂ ਨੇ ਜਗ੍ਹਾ ਸਿਰਫ ਆਪਣੇ ਪਲਾਟ ਬਣਾ ਰੱਖੇ ਆ, ਬਸ ਆਪਦੇ ਖਰੀਦੀ ਜਾਂਦੇ ਆ, ਵੇਚੀ ਜਾਂਦੇ ਆ। ਇਹਨਾਂ ਬੱਚਿਆਂ ਦਾ ਕੋਈ ਮਤਲਬ ਹੈ ਹੱਲ ਹੈ ਨਹੀਂ। ਬੇਜ਼ੁਬਾਨਾਂ ਬਾਰੇ ਤਾਂ ਕਿਸੇ ਕਿਸੇ ਜਿਹੜੇ ਦਸ ਪਰਸੈਂਟ ਲੋਕ ਹੈ ਨਾ ਜਿਹੜੇ ਬੇਜ਼ੁਬਾਨਾਂ ਨਾਲ ਪਿਆਰ ਕਰਦੇ, ਸਿਰਫ ਉਹੀ ਇਹਨਾਂ ਬਾਰੇ ਸੋਚਦੇ ਆ। ਬਾਕੀ ਇਨਸਾਨ ਕੀ ਹੈ, ਆ ਵੀ ਮੇਰਾ, ਆ ਵੀ ਮੇਰਾ, ਇਹ ਤੋਂ ਗਲੀ ਪੱਕੀ ਕਰ ਦੋ, ਆਹ ਪਲਾਟ ਲੈ ਲਓ, ਇੱਥੋਂ ਪੱਕਾ ਕਰ ਦੋ। ਮਤਲਬ ਨਾ ਇਹਨਾਂ ਵਾਸਤੇ ਪਾਣੀ ਹੈ, ਨਾ ਗਊ ਨੰਦੀਆਂ ਵਾਸਤੇ ਕੋਈ ਚਾਰਨ ਵਾਸਤੇ ਜਗ੍ਹਾ ਹੈਗੀ ਆ, ਕੁਛ ਵੀ ਨਹੀਂ ਹੈਗਾ।
ਤੇ
ਮਤਲਬ ਭੁੱਖੇ ਮਰ ਰਹੇ ਆ। ਮੇਰਾ ਇੰਨਾ ਮਨ ਦੁਖੀ ਹੁੰਦਾ, ਕਈ ਥਾਂ ਤੇ ਅਸੀਂ ਦੇਖਦੇ ਹਾਂ ਗਊਆਂ ਜਮਾਂ ਹੀ ਹੱਡੀਆਂ ਨਿਕਲੀਆਂ ਪਈਆਂ ਹੁੰਦੀਆਂ। ਸਾਨੂੰ ਹੁਣ ਉਹੀ ਗੱਲ ਆ, ਜੇ ਆਪਾਂ ਇਸ ਸਿਰੇ ਦੇਖਦੇ ਹਾਂ ਗਊ, ਅਸੀਂ ਇਸ ਸਿਰੇ ਰਹਿੰਦੇ ਹਾਂ, ਉੱਥੋਂ ਪੱਠੇ ਲੈ ਕੇ ਕਿੰਨੀ ਦੇਰ ਲੈ ਕੇ ਜਾ ਸਕਦੇ ਹਾਂ ਅਸੀਂ?
ਹਾਂਜੀ ਹਾਂਜੀ
ਬਹੁਤ ਮਨ ਦੁਖਦਾ। ਪਾਣੀ ਕਿਤੇ ਵੀ ਹੈ ਨਹੀਂ। ਮੈਂ ਕਹਿੰਦੀ ਹਾਂ ਕਿਤੇ ਨਾ ਕਿਤੇ ਮਾੜਾ ਮੋਟਾ ਹੋਰ ਤਾਂ ਤੁਸੀਂ ਨਹੀਂ ਕਰ ਸਕਦੇ, ਹਰ ਘਰ ਦੇ ਅੱਗੇ ਇੱਕ ਬਾਉਲ ਪਾਣੀ ਦਾ ਰੱਖਿਆ ਹੋਵੇ ਨਾ, ਮੈਂ ਕਹਿੰਦੀ ਫਿਰ ਵੀ ਨੰਦੀ ਗਊ ਜਿਹੜੇ ਵਿੱਚ, ਕਿਉਂਕਿ ਇਹ ਆਮ ਜਾਨਵਰ ਆ ਜਿਹੜੇ ਆਪਣੇ ਸ਼ਹਿਰਾਂ ਵਿੱਚ ਰਹਿੰਦੇ ਆ ਹਨਾ, ਇਹ ਪੀ ਕੇ ਕਮ ਸੇ ਕਮ ਆਪਣੀ ਪਿਆਸ ਤਾਂ ਮਿਟਾਈ ਸਕਦੇ ਆ ਨਾ।
ਹਾਂਜੀ ਇਹ ਪੀ ਸਕਦੇ ਆ। ਹਾਂਜੀ, ਕਿਉਂਕਿ ਬੰਦਾ ਤਾਂ ਪਾਣੀ ਮੰਗ ਕੇ ਲੈ ਲੈਂਦਾ, ਪਰ ਇਹਨਾਂ ਨੇ ਪਰ ਇਹ ਕੀ ਹੈ, ਕਿਹਤੋਂ ਮੰਗਣਾ, ਕਿਹਨੂੰ ਕਹਿਣਾ, ਕਿਹੜਾ ਦੁੱਖ ਸੁਣੋ।
ਮੰਗ ਲੈਣ ਪੀਂਦੇ ਹੀ ਆਪਾਂ ਆਪਾਂ ਤਾਂ ਏਸੀ ਰੂਮ 'ਚ ਵੜ ਕੇ ਬਹਿ ਜਾਂਗੇ, ਇਹ ਵਿਚਾਰੇ ਪਤਾ ਹੀ ਨਹੀਂ ਭਈਆ। ਦੱਸ।
ਜਿਵੇਂ ਤੁਹਾਡੇ ਤੁਸੀਂ ਸੇਵਾ ਕਰ ਰਹੇ ਹੋ, ਤੁਸੀਂ ਤਾਂ ਇਹਨਾਂ ਦਾ ਜਿਹੜਾ ਦੁੱਖ ਆ ਸਮਝ ਸਕਦੇ ਹੋ ਤੇ ਹੋਰ ਕੋਈ ਸਮਝ ਨਹੀਂ ਸਕਦਾ ਨਾ।
ਬਹੁਤ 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 ਬਸ ਉਹੀ ਸਮਝਦੇ ਆ ਭਈਆ ਬਸ।
ਤੇ ਆਪਣਾ ਤੁਸੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦਰ- ਦਰਸ਼ਕਾਂ ਨੂੰ ਇਹੀ ਮੈਸੇਜ ਹੈ ਮੇਰਾ ਵੀ ਬੇਜ਼ਬਾਨਾਂ ਵੱਲ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਕਿਰਪਾ ਕਰਕੇ। ਹੋਰ ਤੁਸੀਂ ਨਹੀਂ ਕਰ ਸਕਦੇ, ਆਪਣੇ ਘਰ ਦੇ ਬਾਹਰ ਮਿੱਟੀ ਦੇ ਬਾਉਲ ਰੱਖ ਦਿਓ, ਪਾਣੀ ਨਾਲ ਭਰ ਦਿਓ। ਜੇ ਕਿਤੇ ਰਾਤ ਨੂੰ, ਸ਼ਾਮ ਨੂੰ, ਸੁਬਹ ਕਦੇ ਵੀ ਰੋਟੀ ਦਾ ਟੁਕੜਾ ਬਚਦਾ, ਪਲੀਜ਼ ਪਾ ਦਿਆ ਕਰੋ। ਦਸ ਰੁਪਏ ਦਾ ਬਿਸਕੁਟ ਦਾ ਪੈਕਟ ਆਉਂਦਾ, ਪਲੀਜ਼ ਉਹੀ ਰੱਖ ਦਿਆ ਕਰੋ।
ਇਹ ਆਪਣੀ ਲੋਕੇਸ਼ਨ ਦੱਸੋਗੇ ਜੀ, ਇਹ ਲੋਕੇਸ਼ਨ ਕਿੱਥੇ ਆ? ਤੇ ਦਰਸ਼ਕਾਂ ਨੂੰ ਇਹ ਵੀ, ਬਰਨਾਲੇ ਸ਼ਹਿਰ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੀ ਇਹ ਪਲਾਟ ਸੀ ਜਿੱਥੇ ਸ਼ੈਲਟਰ ਬਣਿਆ ਸੀ, ਇਹ ਕਿਸੇ ਦਾ ਲੈ ਕੇ ਜਿਹੜੇ ਬਿੰਦੀਆ ਸਿੰਗਲਾ ਜੀ ਇੱਥੇ ਆਪਣਾ ਡੋਗਾਂ ਦਾ ਜਿਹੜਾ ਇਲਾਜ ਕਰਦੇ ਸੀ, ਤੇ ਇਹ ਜਿਹੜਾ ਜਗ੍ਹਾ ਇਹ ਸੇਲ ਹੋ ਚੁੱਕੀ ਆ।
ਹਾਂਜੀ,
ਜੇ ਇੱਥੇ ਨੇੜੇ ਤੇੜੇ ਕੋਈ ਹੋਰ ਕੋਈ ਜਗ੍ਹਾ ਪਈ ਹੋਵੇ, ਖਾਲੀ ਜਗ੍ਹਾ ਪਈ ਹੋਵੇ, ਤਾਂ ਸੇਵਾ ਲਈ ਕੁਛ ਲਈ ਸਾਲ ਛੇ ਮਹੀਨੇ ਲਈ ਤੁਸੀਂ ਬਿੰਦੀਆ ਸਿੰਗਲਾ ਜੀ ਨੂੰ ਦੇ ਸਕਦੇ ਹੋ, ਤਾਂ ਜੋ ਜਿਹੜਾ ਇਹ ਜਿਹੜੇ ਬੇਜ਼ਬਾਨ ਨੇ ਉਹਨਾਂ ਦਾ ਜਿਹੜਾ ਇਲਾਜ ਹੋ ਸਕੇ, ਹਨਾ।
ਕੋਈ ਹੋਰ ਸਾਨੂੰ ਜਗ੍ਹਾ ਸੇਵਾ ਵਾਸਤੇ ਦੇਣਾ ਚਾਹੁੰਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਹਨਾ। ਬੇਜ਼ੁਬਾਨ, ਹਾਂਜੀ,
ਤੇ ਆਪਾਂ ਇੰਨਾ ਤਾਂ ਕਰ ਹੀ ਸਕਦੇ ਹਾਂ, ਜਾਂ ਕੋਈ ਰੈਂਟ ਤੇ ਹੀ ਦੇ ਦੇ, ਉਹਦਾ ਆਪਾਂ ਮਹੀਨੇ ਦਾ ਕੋਈ ਕਿਰਾਇਆ ਭਰਦਿਆ ਕਰਾਂਗੇ।
ਕਿਉਂਕਿ ਅਸੀਂ
ਕੋਈ ਇਹੋ ਜਿਹੀ ਜਗ੍ਹਾ ਹੋਵੇ ਜਿਹੜੀ ਖਾਲੀ ਆ ਜਿੱਥੇ ਇਹਨਾਂ ਦਾ ਇਲਾਜ ਹੋ ਸਕੇ। ਤੇ ਇੰਨੀ ਬੇਨਤੀ ਜ਼ਰੂਰ ਆ ਬਰਨਾਲਾ ਵਾਸੀਆਂ ਨੂੰ ਵੀ ਥੋੜ੍ਹੀ ਜਿਹੀ ਜਗ੍ਹਾ ਜ਼ਰੂਰ ਦਿੱਤੀ ਜਾਵੇ ਜਾਂ ਕਿਰਾਏ ਤੇ ਹੀ ਦਿੱਤੀ ਜਾਵੇ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਜਿੰਨਾ ਵੀ ਕਿਰਾਇਆ ਵੀ ਚਲੋ ਰਲ ਮਿਲ ਕੇ ਆਪਾਂ ਭੁਗਤਾਨ ਕਰਦਿਆ ਕਰਾਂਗੇ, ਹਨਾ। ਤੇ ਇਹਨਾਂ ਦੇ ਨਾਲ ਜ਼ਰੂਰ ਜੁੜੋ। ਜੇ ਕੋਈ ਤੁਹਾਨੂੰ ਲੱਗਦਾ ਵੀ ਕੋਈ ਆਹ ਡੌਗ ਇੱਥੇ ਐਕਸੀਡੈਂਟ ਹੋਇਆ ਵਾ, ਇਹਨਾਂ ਤੱਕ ਪਹੁੰਚ ਜ਼ਰੂਰ ਬਣਾਇਆ ਕਰੋ। ਤੇ ਤੁਸੀਂ ਆਪਣਾ ਕੋਈ ਨੰਬਰ ਬੋਲ ਸਕਦੇ ਹੋ
ਮੇਰਾ ਨੰਬਰ ਹੈਗਾ eight four two seven four three eight nine five two, ਚੁਰਾਸੀ ਦੋ ਸੌ ਚੁਹੱਤਰ ਅਠੱਤੀ ਨੌ ਸੌ ਬਵੰਜਾ।
ਜੀ? ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੇ ਇਹਨਾਂ ਨੂੰ ਦੱਸ ਸਕਦੇ ਹੋ, ਤੇ ਆਪਣਾ ਜਿਹੜੀ ਆ ਕੋਈ ਜਗ੍ਹਾ ਦੇਣੀ ਚਾਹੁੰਦਾ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਿਓ, ਜਾਂ ਕੋਈ ਕੋਈ ਨਾ- ਤੁਹਾਨੂੰ ਲੱਗਦਾ ਵੀ ਕੋਈ ਹੈਗਾ ਡੌਗ ਦਾ ਇਲਾਜ ਲਈ ਆ।
ਤੇ ਪਲੀਜ਼ ਇੱਕ ਰਿਕੁਐਸਟ ਇਹ ਵੀ ਹੈ, ਜਿਹੜੇ ਗਲੀ ਵਾਲੀਆਂ ਸਾਰੀਆਂ ਆਂਟੀਆਂ ਜੋ ਵੀ ਆਪਣੀ ਗਲੀ ਮੁਹੱਲੇ ਵਾਲੀਆਂ, ਇੱਕ ਤਾਂ ਇੱਕ ਕੰਮ ਕਰ ਲਓ, ਇੱਕ ਮਿੱਟੀ ਵਾਲੇ ਬਾਉਲ ਆਪਣੇ ਘਰ ਦੇ ਬਾਹਰ ਜ਼ਰੂਰ ਰੱਖ ਦਿਓ ਤੇ ਸਾਰੇ ਪਾਣੀ ਨਾਲ ਭਰ ਕੇ ਰੱਖੋ, ਖਾਲੀ ਰੱਖਣ ਦਾ ਕੋਈ ਫਾਇਦਾ ਨਹੀਂ। ਤੇ ਦੂਸਰੀ ਇਹ, ਜੇ ਤੁਸੀਂ ਦੇਲੀਆਂ ਆਪਣੀਆਂ ਸਾਫ਼ ਵੀ ਕਰਦੀ ਹੋ ਵੀ ਇਹਨਾਂ ਨੂੰ ਆਪਣੀ ਬੈਠਣ ਦੀ ਜਗ੍ਹਾ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਣਾ। ਜਿਹਨੇ ਕੱਲ ਤੁਰ ਜਾਣਾ, ਅੱਜ ਤੁਰ ਜਾਣਾ, ਉਹ ਦੇਲੀ ਉੱਥੇ ਪਈ ਦੀ ਪਈ ਰਹਿ ਜਾਣੀ, ਆਪਣੇ ਨਾਲ ਨਹੀਂ ਜਾਣੀ। ਸਿਰਫ ਕਰਮ ਜਾਣਗੇ, ਆਪਣੇ ਕਰਮ, ਆਪਣੇ ਕਰਮਾਂ ਵੱਲ ਧਿਆਨ ਦਿਓ, ਬਾਕੀ ਹੋਰ ਕੋਈ ਫਰਕ ਨਹੀਂ ਪੈਂਦਾਗਾ। ਕੋਈ ਕੀ ਕਹਿੰਦਾ, ਕੋਈ ਕੀ ਨਹੀਂ ਕਹਿੰਦਾ। ਇੱਕ ਘੁੱਟ ਦੁੱਧ ਨਾਲ ਜਾਂ ਇੱਕ ਘੁੱਟ ਲੱਸੀ ਨਾਲ ਇਹਨਾਂ ਦਾ ਢਿੱਡ ਭਰ ਜਾਂਦਾ, ਆਪਣੇ ਵਰਗਿਆਂ ਨੂੰ ਕੋਈ ਫਰਕ ਨਹੀਂ ਪੈਂਦਾ।
ਇੱਕ ਹੋਰ ਗੱਲ ਕਹਿਣੀ ਚਾਹੁੰਦੇ ਆ ਵੀ ਯਾਰ ਤੁਸੀਂ ਹੋਰ ਵੀ ਕਿਤੇ ਸੇਵਾ ਕਰਦੇ ਹੋ, ਘੰਟਾ ਘੜੀ ਇਹਨਾਂ ਨਾਲ ਵੀ ਲਵਾ ਜਾਇਆ ਕਰੋ, ਕੋਈ ਮਿੱਤਰ ਪਿਆਰਾ
ਸਹੀ ਕਿਹਾ ਜੀ।
ਆਪਾਂ ਮੰਦਿਰਾਂ 'ਚ ਵੀ ਜਾਂਦੇ ਆ, ਗੁਰਦੁਆਰਾ ਸਾਹਿਬ ਜੀ ਵੀ ਜਾਂਦੇ ਆ ਨਾ, ਉੱਥੇ ਵੀ ਤਾਂ ਦਾਨ ਪੁੰਨ ਕਰਕੇ ਆਉਂਦੇ ਆ।
ਵਿਹਲਾ ਹੁੰਦਾ।
ਜੇ ਹੋਈ ਤੁਸੀਂ ਦਸ ਰੁਪਏ ਦਾ ਬਿਸਕੁਟ ਲਿਆ ਕੇ ਬੱਚਿਆਂ ਦਾ ਢਿੱਡ ਭਰ ਦਿਓ, ਕੀ ਮਾੜੀ ਗੱਲ ਹੈ? ਮੰਦਿਰਾਂ ਵਿੱਚ ਤਾਂ ਹੋਰ ਦਾਨੀ ਬਹੁਤ ਬੈਠੇ ਆ ਵੱਡੇ ਵੱਡੇ ਦੇਣ ਵਾਲੇ, ਉਹ ਹਜ਼ਾਰਾਂ ਲੱਖਾਂ ਕਰੋੜਾਂ 'ਚ ਦੇ ਜਾਂਦੇ ਆ, ਮਿੰਟ ਲੱਗਦਾ। ਤੁਹਾਨੂੰ ਪੰਜਾਹ ਰੁਪਏ ਜੇ ਇੱਕ ਦਿਨ 'ਚ ਖਰਚਣ ਲੱਗੇ ਵੀ ਤੁਹਾਨੂੰ ਆਈ ਹੁੰਦਾ ਵੀ ਯਾਰ ਪੰਜਾਹ ਰੁਪਏ ਦੇ ਬਿਸਕੁਟ ਖਵਾਉਣੇ ਪੈਣਗੇ, ਰਸ ਪਾਣੇ ਪੈਣਗੇ। ਇਹ ਬੱਚੇ ਸਾਰਾ ਕੁਝ ਖਾ ਲੈਂਦੇ ਵਿਚਾਰੇ। ਆਹ ਦੇਖ ਲਓ ਮੇਰੇ ਨਾਲ ਕਿਵੇਂ ਜੁੜਿਆ ਵਾ।
ਇਹ ਮੋਹ ਲੈਂਦੇ ਜੀ ਇਹ ਵੀ।
ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝੋ, ਇਹ ਕੁਝ ਨਹੀਂ ਮੰਗਦੇ, ਤੁਹਾਡਾ ਘਰ ਲੁੱਟਣ ਨਹੀਂ ਆਉਂਦੇ, ਸਿਰਫ ਦੋ ਰੋਟੀ ਲੈਣ ਆਉਂਦੇ ਆ।
ਜੀ ਸਹੀ ਕਿਹਾ ਜੀ।
ਬਾਕੀ ਆਪਣੇ ਕਰਮ ਹੈ, ਦੇਖੋ ਜੀ, ਜਿਹੜਾ ਜਿਵੇਂ ਕਰੂਗਾ ਉਵੇਂ ਭਰੂਗਾ ਨਾ।
ਠੀਕ,
ਆਪਾਂ ਤਾਂ ਇਹੀ ਕਹਿ ਸਕਦੇ ਆ, ਬਾਕੀ ਰੱਬ ਰਾਖਾ।
ਧੰਨਵਾਦ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ।
Thank you ਵੀਰੇ।
ਧੰਨਵਾਦ।